ਸਰਦੀਆਂ ਦੇ ਮੌਸਮ ਵਿੱਚ ਸਰਸੋਂ ਦਾ ਸਾਗ, ਆਲੂ, ਮੇਥੀ ਤੁਸੀਂ ਬਹੁਤ ਵਾਰ ਬਣਾ ਕੇ ਖਾਧੀ ਹੋਏਗੀ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਸਰਦੀਆਂ ਦੇ ਮੌਸਮ ਵਿੱਚ ਸਪੈਸ਼ਲ ਬਣਨ ਵਾਲੀ ਹਾਲੋ ਦੀ ਭੁਰਜੀ ਦੀ ਰੈਸਿਪੀ। ਗਾਇਸ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਠੰਡ ਲੱਗਦੀ ਹੈ ਨਾ, ਉਹਨਾਂ ਨੂੰ ਸਰਦੀਆਂ ਦੇ ਮੌਸਮ ਵਿੱਚ ਹਫਤੇ ਵਿੱਚ ਇੱਕ ਵਾਰੀ ਇਹ ਜ਼ਰੂਰ ਬਣਾ ਕੇ ਖਾਣੀ ਚਾਹੀਦੀ ਹੈ। ਇਹ ਬਹੁਤ ਜ਼ਿਆਦਾ ਗਰਮ ਹੁੰਦੀ ਹੈ ਔਰ ਹੈਲਦੀ ਵੀ ਹੁੰਦੀ ਹੈ। ਚਲੋ ਫਿਰ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਇਹਨੂੰ ਚੌਪ ਕਰਾਂਗੇ। ਇਹਦੀਆਂ ਅਸੀਂ ਡੰਡੀਆਂ ਚੌਪ ਕਰਕੇ ਤੇ ਸਾਈਡ ਤੇ ਕਰ ਦਾਂਗੇ। ਇਸ ਤਰੀਕੇ ਰਫਲੀ ਅਸੀਂ ਡੰਡੀਆਂ ਨੂੰ ਕੱਟ ਦੇਣਾ ਹੈ। ਇੱਥੇ ਅਸੀਂ 1 ਕਿਲੋ ਹਾਲੋ ਬਣਾਉਣ ਲਈ ਯੂਜ਼ ਕਰ ਰਹੇ ਹਾਂ। ਤੁਸੀਂ ਅਗਰ ਜ਼ਿਆਦਾ ਬਣਾਉਣਾ ਚਾਹੁੰਦੇ ਹੋ, ਫਿਰ ਕੁਆਂਟੀਟੀ ਵਧਾ ਸਕਦੇ ਹੋ। ਦੇਖ ਸਕਦੇ ਹੋ, ਇਸ ਤਰੀਕੇ ਅਸੀਂ ਡੰਡੀਆਂ ਨੂੰ ਅਲੱਗ ਕਰ ਦੇਣਾ ਹੈ। ਉਸ ਤੋਂ ਬਾਅਦ ਅਸੀਂ ਹਾਲੋ ਨੂੰ ਚੰਗੇ ਤਰੀਕੇ ਚੁਗਣਾ ਹੈ। ਨਾਰਮਲ ਜਿਸ ਤਰ੍ਹਾਂ ਅਸੀਂ ਸਾਗ ਚੁਗਦੇ ਹਾਂ, ਉਸੇ ਤਰੀਕੇ ਇਹਨੂੰ ਵੀ ਅਸੀਂ ਚੁਗਾਂਗੇ। ਫਿਰ ਇਹਨੂੰ ਅਸੀਂ ਵਾਸ਼ ਕਰਾਂਗੇ ਤੇ ਵਾਸ਼ ਕਰਨ ਤੋਂ ਬਾਅਦ ਅਸੀਂ ਇਹਨੂੰ ਚੌਪ ਕਰਾਂਗੇ। ਦੇਖਣ ਵਿੱਚ ਇਹ ਬਿਲਕੁਲ ਮੇਥੀ ਵਰਗੀ ਲੱਗਦੀ ਹੈ, ਲੇਕਿਨ ਇਹਦਾ ਸਵਾਦ ਬਿਲਕੁਲ ਅਲੱਗ ਹੁੰਦਾ ਹੈ ਮੇਥੀ ਤੋਂ ਔਰ ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਹੁੰਦੀ ਹੈ। ਹੁਣ ਇਹਨੂੰ ਅਸੀਂ ਚੁਗ ਲਿਆ ਹੈ। ਹੁਣ ਇਹਨੂੰ ਅਸੀਂ ਪਾਣੀ ਵਿੱਚ ਐਡ ਕਰਕੇ ਚੰਗੇ ਤਰੀਕੇ ਵਾਸ਼ ਕਰਾਂਗੇ। ਤਿੰਨ ਚਾਰ ਵਾਰੀ ਪਾਣੀ ਨੂੰ ਬਦਲ ਬਦਲ ਕੇ ਅਸੀਂ ਵਾਸ਼ ਕਰਨਾ ਹੈ ਤਾਂ ਕਿ ਉਹਦੇ ਵਿੱਚੋਂ ਸਾਰੀ ਗੰਦਗੀ ਨਿਕਲ ਜੇ, ਬਿਲਕੁਲ ਵੀ ਕਿਰਕ ਨਾ ਰਵੇ। ਵਾਸ਼ ਕਰਨ ਤੋਂ ਬਾਅਦ ਅਸੀਂ ਇਹਨੂੰ ਇੱਕ ਕੱਪੜੇ ਦੇ ਉੱਪਰ ਫੈਲਾ ਕੇ ਤੇ 10-15 ਮਿੰਟ ਲਈ ਧੁੱਪ ਵਿੱਚ ਸੁੱਕਣ ਲਈ ਰੱਖ ਦਾਂਗੇ ਤਾਂ ਕਿ ਇਹਦੇ ਵਿੱਚੋਂ ਬਿਲਕੁਲ ਵਧੀਆ ਤਰੀਕੇ ਪਾਣੀ ਨਿਕਲ ਜੇ ਔਰ ਇਹ ਡਰਾਈ ਹੋ ਜੇ। ਉਸ ਤੋਂ ਬਾਅਦ ਅਸੀਂ ਇਹਨੂੰ ਚੌਪ ਕਰਾਂਗੇ। ਦੇਖ ਸਕਦੇ ਹੋ ਕਿੰਨੀ ਵਧੀਆ ਲੱਗ ਰਹੀ ਹੈ ਹਰੀ ਹਰੀ। ਸੋ ਇੱਥੇ 10-15 ਮਿੰਟ ਕੰਪਲੀਟ ਹੋ ਚੁੱਕੇ ਨੇ। ਹੁਣ ਇਹਨੂੰ ਅਸੀਂ ਚੌਪ ਕਰ ਲੈਂਦੇ ਆ। ਇੱਥੇ ਅਸੀਂ ਇਹਨੂੰ ਦਾਤਰ ਦੇ ਨਾਲ ਚੌਪ ਕਰ ਰਹੇ ਹਾਂ। ਤੁਸੀਂ ਚਾਹੋ ਤੇ ਇਹਨੂੰ ਟੋਕੇ ਵਿੱਚ ਵੀ ਚੌਪ ਕਰ ਸਕਦੇ ਹੋ ਸਾਗ ਵਾਂਗੂ ਦਾਤਰ ਦੇ ਨਾਲ ਵੀ, ਜਾਂ ਫਿਰ ਤੁਸੀਂ ਚਾਕੂ ਦੇ ਨਾਲ ਵੀ ਰਫਲੀ ਚੌਪ ਕਰ ਸਕਦੇ ਹੋ। ਉਸ ਤੋਂ ਬਾਅਦ ਅਸੀਂ ਇੱਥੇ ਆਲੂ ਛਿੱਲ ਰਹੇ ਹਾਂ। ਇਹਦੇ ਵਿੱਚ ਅਸੀਂ ਆਲੂ ਵੀ ਐਡ ਕਰਾਂਗੇ। ਜਦੋਂ ਵੀ ਹਾਲੋ ਦੀ ਭੁਰਜੀ ਬਣਾਓ, ਉਹਦੇ ਵਿੱਚ ਆਲੂ ਐਡ ਕਰਕੇ ਬਣਾਓ ਤੇ ਉਹ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਸਭ ਤੋਂ ਪਹਿਲਾਂ ਅਸੀਂ ਆਲੂ ਨੂੰ ਚੰਗੇ ਤਰੀਕੇ ਛਿੱਲ ਲਾਂਗੇ। ਉਸ ਤੋਂ ਬਾਅਦ ਇਹਨੂੰ ਚੌਪ ਕਰਾਂਗੇ। ਆਲੂ ਬਹੁਤ ਜ਼ਿਆਦਾ ਵੱਡੇ ਸਾਈਜ਼ ਵਿੱਚ ਨਹੀਂ ਕੱਟਣੇ, ਇਸ ਤਰੀਕੇ ਛੋਟੇ ਛੋਟੇ ਆਲੂ ਕੱਟਣੇ ਨੇ। ਇਸ ਤਰੀਕੇ ਜਦੋਂ ਅਸੀਂ ਆਲੂ ਛੋਟੇ ਚੌਪ ਕਰਦੇ ਹਾਂ, ਫਿਰ ਆਲੂ ਛੇਤੀ ਪੱਕ ਜਾਂਦੇ ਨੇ। ਹੁਣ ਅਸੀਂ ਤੜਕੇ ਦੀ ਤਿਆਰੀ ਕਰ ਲੈਂਦੇ ਹਾਂ। ਇੱਥੇ ਅਸੀਂ ਇੱਕ ਮੀਡੀਅਮ ਸਾਈਜ਼ ਦਾ ਪਿਆਜ਼, ਉਹਨੂੰ ਛੋਟਾ ਛੋਟਾ ਚੌਪ ਕਰਾਂਗੇ। ਜਿਸ ਤਰੀਕੇ ਅਸੀਂ ਦਾਲ ਨੂੰ ਤੜਕਾ ਲਾਉਣ ਵਾਸਤੇ ਪਿਆਜ਼ ਚੌਪ ਕਰਦੇ ਹਾਂ, ਉੱਦਾਂ ਅਸੀਂ ਇਹਨੂੰ ਪਿਆਜ਼ ਨੂੰ ਚੌਪ ਕਰਨਾ ਹੈ। ਉਸ ਤੋਂ ਬਾਅਦ ਅਸੀਂ ਚਾਰ ਕਲੀਆਂ ਲਸਣ ਦੀਆਂ ਯੂਜ਼ ਕਰ ਰਹੇ ਹਾਂ, ਉਹਨੂੰ ਵੀ ਅਸੀਂ ਰਫਲੀ ਚੌਪ ਕਰ ਲਿਆ ਹੈ। ਹੁਣ ਅਸੀਂ ਪਿਆਜ਼, ਲਸਣ ਔਰ ਚਾਰ ਪੰਜ ਸੁੱਕੀਆਂ ਲਾਲ ਮਿਰਚਾਂ, ਸਾਰੀਆਂ ਚੀਜ਼ਾਂ ਇਕੱਠੀਆਂ ਕੁੰਡੀ ਸੋਟੇ ਵਿੱਚ ਐਡ ਕਰਾਂਗੇ ਔਰ ਉਹਨੂੰ ਦਰਦਰਾ ਕੁੱਟਾਂਗੇ। ਉਸ ਤੋਂ ਬਾਅਦ ਅਸੀਂ ਤੜਕਾ ਲਗਾਵਾਂਗੇ। ਇਸ ਤਰੀਕੇ ਤੜਕਾ ਬਹੁਤ ਜ਼ਿਆਦਾ ਟੇਸਟੀ ਬਣ ਕੇ ਰੈਡੀ ਹੁੰਦਾ ਹੈ। ਤੁਸੀਂ ਚਾਹੋ ਤੇ ਇਹਨੂੰ ਦਰਦਰਾ ਮਿਕਸੀ ਵਿੱਚ ਵੀ ਕੁੱਟ ਕੇ ਰੈਡੀ ਕਰ ਸਕਦੇ ਹੋ। ਹੁਣ ਅਸੀਂ ਕੜਾਈ ਵਿੱਚ 3 ਟੇਬਲ ਸਪੂਨ ਆਇਲ ਐਡ ਕੀਤਾ ਹੈ। ਆਇਲ ਜਦੋਂ ਚੰਗੇ ਤਰੀਕੇ ਗਰਮ ਹੋ ਗਿਆ, 1 ਟੇਬਲ ਸਪੂਨ ਜੀਰਾ ਐਡ ਕੀਤਾ ਹੈ।
ਤੇ ਪਿਆਜ਼ ਨੂੰ ਗੋਲਡਨ ਬਰਾਊਨ ਹੋਣ ਤੱਕ ਭੁੰਨਾਂਗੇ। ਜਦੋਂ ਉਹਦਾ ਬਿਲਕੁਲ ਕੱਚਾਪਨ ਦੂਰ ਹੋ ਜਾਏਗਾ, ਉਸ ਤੋਂ ਬਾਅਦ ਹੀ ਅਸੀਂ ਇਹਦੇ ਵਿੱਚ ਸਪਾਈਸੀਜ਼ ਐਡ ਕਰਾਂਗੇ। ਇੱਥੇ ਅਸੀਂ ਇਹਦੇ ਵਿੱਚ ਹਾਫ ਟੇਬਲ ਸਪੂਨ ਨਮਕ ਐਡ ਕੀਤਾ ਹੈ, ਹਾਫ ਟੇਬਲ ਸਪੂਨ ਲਾਲ ਮਿਰਚੀ ਐਡ ਕੀਤੀ ਹੈ ਔਰ ਹਾਫ ਟੇਬਲ ਸਪੂਨ ਹਲਦੀ ਐਡ ਕੀਤੀ ਹੈ। ਸਾਰੀਆਂ ਸਪਾਈਸੀਜ਼ ਨੂੰ ਚੰਗੇ ਤਰੀਕੇ ਮਿਕਸ ਕਰਨ ਤੋਂ ਬਾਅਦ ਆਇਲ ਵਿੱਚ ਜਦੋਂ ਅਸੀਂ 1-2 ਸੈਕਿੰਡ ਭੁੰਨਾਂਗੇ, ਉਸ ਤੋਂ ਬਾਅਦ ਅਸੀਂ ਜਿਹੜੇ ਆਲੂ ਚੌਪ ਕਰਕੇ ਰੱਖੇ ਨੇ ਉਹ ਐਡ ਕਰਾਂਗੇ। ਆਲੂ ਵੀ ਅਸੀਂ ਚੰਗੇ ਤਰੀਕੇ ਮਸਾਲੇ ਵਿੱਚ ਭੁੰਨਾਂਗੇ। ਜਦੋਂ ਆਲੂ 4-5 ਮਿੰਟ ਤੱਕ ਚੰਗੇ ਤਰੀਕੇ ਭੁੰਨੇ ਜਾਣਗੇ, ਉਸ ਤੋਂ ਬਾਅਦ ਅਸੀਂ ਜਿਹੜੀ ਹਾਲੋ ਚੌਪ ਕਰਕੇ ਰੱਖੀ ਹੈ ਉਹ ਐਡ ਕਰਾਂਗੇ ਔਰ ਉਹਨੂੰ ਵੀ ਚੰਗੇ ਤਰੀਕੇ ਪਕਾਵਾਂਗੇ। ਅਸੀਂ ਹਾਲੋ ਐਡ ਕਰਨ ਤੋਂ ਬਾਅਦ ਇਹਨੂੰ ਦੋਨਾਂ ਚੀਜ਼ਾਂ ਨੂੰ ਪੂਰੇ 15 ਤੋਂ 20 ਮਿੰਟ ਤੱਕ ਪਕਾਉਣਾ ਹੈ ਤਾਂ ਕਿ ਬਿਲਕੁਲ ਵਧੀਆ ਤਰੀਕੇ ਸਾਡੀ ਹਾਲੋ ਦੀ ਭੁਰਜੀ ਬਣ ਕੇ ਰੈਡੀ ਹੋਵੇ। ਸੋ ਇੱਥੇ ਆਲੂ ਬਿਲਕੁਲ ਵਧੀਆ ਤਰੀਕੇ ਭੁੰਨੇ ਜਾ ਚੁੱਕੇ, ਜਿਹੜੀ ਥੋੜੀ ਬਹੁਤ ਕਸਰ ਰਹਿ ਗਈ ਹੈ ਉਹ ਬਾਕੀ ਜਦੋਂ ਹਾਲੋ ਭੁੰਨੀ ਜਾਏਗੀ ਉਹਦੇ ਨਾਲ ਉਹ ਪੱਕ ਜਾਣਗੇ। ਸੋ ਇੱਥੇ ਅਸੀਂ ਹਾਲੋ ਨੂੰ ਵੀ ਚੰਗੇ ਤਰੀਕੇ ਤੜਕੇ ਵਿੱਚ ਮਿਕਸ ਕਰ ਦਿੰਨੇ ਆ ਔਰ ਉਸ ਤੋਂ ਬਾਅਦ ਇਹਨੂੰ ਅਸੀਂ ਪੂਰੇ 15 ਤੋਂ 20 ਮਿੰਟ ਤੱਕ ਪਕਾਉਣਾ ਹੈ। ਵਿੱਚ ਵਿੱਚ ਚੈੱਕ ਵੀ ਕਰਦੇ ਰਹਿਣਾ ਹੈ ਕੜਛੀ ਨਾਲ ਚਲਾ ਕੇ, ਅਗਰ ਨਹੀਂ ਚੈੱਕ ਕਰਾਂਗੇ ਤੇ ਫਿਰ ਸਾਰੀ ਹਾਲੋ ਥੱਲੇ ਲੱਗ ਜਾਂਦੀ ਹੈ। ਸੋ ਤੁਸੀਂ ਦੇਖ ਸਕਦੇ ਹੋ ਇੱਥੇ 15 ਤੋਂ 20 ਮਿੰਟ ਪੂਰੇ ਕੰਪਲੀਟ ਹੋ ਚੁੱਕੇ ਨੇ ਔਰ ਹਾਲੋ ਦੇਖਣ 'ਚ ਕਿੰਨੀ ਜ਼ਿਆਦਾ ਅੱਛੀ ਲੱਗ ਰਹੀ ਹੈ, ਬਿਲਕੁਲ ਮੇਥੀ ਵਰਗੀ ਦੇਖਣ 'ਚ ਲੱਗ ਰਹੀ ਹੈ, ਲੇਕਿਨ ਖਾਣ 'ਚ ਇਹਦਾ ਮੇਥੀ ਨਾਲੋਂ ਟੇਸਟ ਬਿਲਕੁਲ ਅਲੱਗ ਹੁੰਦਾ ਹੈ। ਬਹੁਤ ਜ਼ਿਆਦਾ ਟੇਸਟੀ ਬਣ ਕੇ ਰੈਡੀ ਹੁੰਦੀ ਹੈ। ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਹੈ, ਜਿਹਨੂੰ ਬਹੁਤ ਜ਼ਿਆਦਾ ਠੰਡ ਲੱਗਦੀ ਹੈ ਉਹ ਹਫਤੇ ਵਿੱਚ ਇੱਕ ਵਾਰੀ ਇਸ ਤਰੀਕੇ ਹਾਲੋ ਬਣਾ ਕੇ ਜ਼ਰੂਰ ਖਾਣ। ਹੁਣ ਅਸੀਂ ਨਾਲ ਚਪਾਤੀ ਬਣਾਉਣ ਜਾ ਰਹੇ ਹਾਂ। ਤੁਸੀਂ ਇਹਨੂੰ ਚਪਾਤੀ ਨਾਲ ਵੀ ਸਰਵ ਕਰ ਸਕਦੇ ਹੋ ਜਾਂ ਫਿਰ ਤੁਸੀਂ ਇਹਨੂੰ ਪਰੌਂਠੀ ਨਾਲ ਵੀ ਬਣਾ ਕੇ ਖਾ ਸਕਦੇ ਹੋ। ਦੋਨੋਂ ਚੀਜ਼ਾਂ ਨਾਲ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਅਗਰ ਕਿਸੇ ਨੂੰ ਸੁੱਕੀ ਸਬਜ਼ੀ ਖਾਣੀ ਨਹੀਂ ਪਸੰਦ, ਫਿਰ ਤੁਸੀਂ ਇਹਦੇ ਨਾਲ ਦਹੀਂ ਵੀ ਸਰਵ ਕਰ ਸਕਦੇ ਹੋ ਜਾਂ ਫਿਰ ਦਾਲ ਵੀ ਬਣਾ ਕੇ ਸਰਵ ਕਰ ਸਕਦੇ ਹੋ। ਔਰ ਇਹਨੂੰ ਤੁਸੀਂ ਮੱਕੀ ਦੀ ਰੋਟੀ ਦੇ ਨਾਲ ਵੀ ਬਣਾ ਕੇ ਖਾ ਸਕਦੇ ਹੋ, ਉਹਦੇ ਨਾਲ ਵੀ ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਗਰਮਾ ਗਰਮ ਇੱਥੇ ਸਾਡੇ ਫੁਲਕੇ ਵੀ ਬਣ ਕੇ ਰੈਡੀ ਹੋ ਚੁੱਕੇ ਨੇ। ਦੇਖ ਸਕਦੇ ਹੋ ਗਾਇਸ, ਚੁੱਲ੍ਹੇ ਦੇ ਫੁਲਕੇ ਕਿੰਨੇ ਵਧੀਆ ਤਰੀਕੇ ਫੁੱਲ ਕੇ ਔਰ ਬਣ ਕੇ ਰੈਡੀ ਹੁੰਦੇ ਨੇ। ਹੁਣ ਅਸੀਂ ਤੁਹਾਨੂੰ ਪਲੇਟ ਸਰਵ ਕਰਕੇ ਵਿਖਾਉਂਦੇ ਹਾਂ। ਫੁਲਕਿਆਂ ਉੱਪਰ ਅਸੀਂ ਦੇਸੀ ਘਿਓ ਅਪਲਾਈ ਕਰਨ ਜਾ ਰਹੇ ਹਾਂ। ਤੁਸੀਂ ਚਾਹੋ ਤੇ ਨਾਲ ਮੱਖਣ ਵੀ ਸਰਵ ਕਰਕੇ ਖਾ ਸਕਦੇ ਹੋ। ਜੇ ਤੁਹਾਨੂੰ ਸਾਡਾ ਅੱਜ ਦਾ ਵਲੌਗ ਅੱਛਾ ਲੱਗਿਆ ਹੋਵੇ, ਪਲੀਜ਼ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੱਧ ਤੋਂ ਵੱਧ ਸ਼ੇਅਰ ਕਰਿਓ। ਔਰ ਇੱਕ ਵਾਰੀ ਸਾਡੇ ਇਸ ਤਰੀਕੇ ਦੇ ਨਾਲ ਦੇਸੀ ਹਾਲੋ ਬਣਾ ਕੇ ਜ਼ਰੂਰ ਟਰਾਈ ਕਰਿਓ, ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਏਗੀ। ਜਦੋਂ ਵੀ ਬਣਾ ਕੇ ਟਰਾਈ ਕਰੋਗੇ, ਸਾਨੂੰ ਕਮੈਂਟ ਕਰਕੇ ਦੱਸਣਾ ਨਾ ਭੁੱਲਣਾ ਕਿ ਤੁਹਾਨੂੰ ਹਾਲੋ ਦੀ ਭੁਰਜੀ ਕਿੱਦਾਂ ਦੀ ਲੱਗੀ। ਦੇਖ ਸਕਦੇ ਹੋ, ਦੇਖਣ 'ਚ ਕਿੰਨੀ ਜ਼ਿਆਦਾ ਵਧੀਆ ਲੱਗ ਰਹੀ ਹੈ। ਨਾਲ ਅਸੀਂ ਦਹੀਂ ਸਰਵ ਕੀਤਾ ਹੈ। ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ, ਤੁਸੀਂ ਦਹੀਂ, ਦਾਲ ਕਿਸੇ ਵੀ ਚੀਜ਼ ਨਾਲ ਸਰਵ ਕਰ ਸਕਦੇ ਹੋ। ਸੋ ਹੁਣ ਅਸੀਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ। ਬਾਏ।